ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲੇ। ਅੱਜ ਦੀ ਵੀਡੀਓ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਤੇ ਤਿੰਨ ਵਹਿੜਾਂ ਲੈ ਕੇ ਆਏ ਆ ਵੀਰ ਹੋਣੀ। ਸਾਂਝੀ ਡਿਟੇਲ ਤੁਹਾਡੇ ਨਾਲ ਹੀ ਕਰਦੇ ਆ। ਬੇਨਤੀ ਕਰਦੇ ਆ, ਕਿਤੋਂ ਵੀ ਸੱਜਣੋ ਕੋਈ ਪਸ਼ੂ ਦੀ ਖਰੀਦਦਾਰੀ ਕਰਦੇ ਗਾਂ ਮੱਝ ਦੀ, ਜੇ ਗੱਭਣ ਨੂੰ ਟਿੱਪ ਕੇ ਤੇ ਜੇ ਸੂਇਆ ਸਵਾਇਆ ਨੂੰ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਫਰਜ਼ ਬਣਦਾ ਤੁਹਾਡਾ, ਸਾਡਾ ਕੰਮ ਵੀਡੀਓ ਬਣਾਉਣਾ। ਆਓ ਲਈਏ ਵਧੇਰੇ ਜਾਣਕਾਰੀ, ਪੁੱਛੀਏ ਕਿੰਨਵਾਂ ਸੂਆ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਵਧੀਆ ਜੀ।
ਠੀਕ ਚਾਹੀਦੇ ਆ। ਅੱਜ ਗਾਵਾਂ ਵਹਿੜਾਂ ਆ ਗਈਆਂ ਫਿਰ?
ਹਾਂਜੀ।
ਠੀਕ ਆ। ਜਿਆਦੀ ਤਾਜ਼ੀ ਸੂਈ ਦੋ ਕੁ ਦਿਨਾਂ ਦੀ।
ਹਾਂਜੀ, ਹਾਂਜੀ।
ਤੇ ਕਿੰਨੇ ਕਾ ਨਾਮ ਦੱਸ ਦਈਏ ਭੈਣ ਭਰਾਵਾਂ ਨੂੰ?
ਹਰਜੀਤ ਸਿੰਘ ਜੀ।
ਹਾਂਜੀ। ਤੇ ਫੋਨ ਨੰਬਰ?
8846755943।
ਪਿੰਡ?
ਖੇਮਕਰਨ।
ਤੇ ਜ਼ਿਲ੍ਹਾ ਤਹਿਸੀਲ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ। ਤੇ ਕਿੰਨਵਾਂ ਸੂਆ ਭਾਜੀ ਇਹ ਵਹਿੜ?
ਇਹ ਦੂਜੇ ਸੂਏ ਆ।
ਦੂਜਾ ਸੂਆ ਸੂਈ ਹੈ ਨਾ?
ਹਾਂਜੀ।
ਥਣ ਥੁਣ ਬਹੁਤ ਸੋਹਣਾ ਲੱਗਾ।
ਹਾਂਜੀ।
ਕ੍ਰਾਸ ਪੰਜੇ ਚ ਆ ਗਈ ਹੈ ਨਾ?
ਹਾਂਜੀ।
ਥਣ ਤੇ ਬੜਾ ਮੋਟਾ ਮੋਟਾ ਲੱਗਾ। ਚਵਾਈ ਵੀ ਚੰਗੀ ਹੋ ਭਾਜੀ?
ਚਵਾਈ ਇੱਕ ਨੰਬਰ ਦੀ।
ਅੱਛਾ, ਮੋਗੇ ਵਰਗੀ ਹੈ?
ਹਾਂਜੀ।
ਲਓ ਭਾਈ ਸੱਜਣੋ, ਖੋਲ ਕੇ ਤੋਰਾ ਚੈੱਕ ਕਰਾਈਏ। ਤੇ ਦੂਜਾ ਸੂਆ, ਵੱਛਾ ਮਗਰ ਭਾਈ?
ਵੱਛਾ ਜੀ, ਵੱਛਾ।
ਠੀਕ ਹੈ।
ਆਹ ਨਾਲ ਜਿਹੜਾ ਬੱਚਾ।
ਨਾਲ ਡੱਬਾ ਵੱਛਾ। ਲਓ ਭਾਈ ਸੱਜਣੋ, ਤਾਜੀ ਸੂਈ ਆ, ਕੋਈ ਦੋ ਕੁ ਦਿਨਾਂ ਦੀ ਵਹਿੜ ਦੱਸ ਰਹੇ ਨੇ, ਦੂਜਾ ਹੀ ਸੂਆ ਦੱਸ ਰਹੇ ਨੇ ਸੂਈ। ਤੇ ਥਣ ਲੇਵਾ ਬਹੁਤ ਸੋਹਣਾ, ਅਡਰ ਕੁਆਲਿਟੀ ਕਰ ਲਓ ਚੈੱਕ। ਤੇ 14 ਕਿਲੋ ਇਹ ਕਿੰਨਾ ਕੁ ਭਾਜੀ ਬੌਲਾ ਕਰ ਜੂਗੀ ਦੁੱਧ?
ਦੁੱਧ 11 ਲੀਟਰ ਬੌਲਾ ਹੈ।
11 ਕਿਲੋ ਹੁਣ? ਅੱਛਾ, ਤੇ ਕਿੰਨਾ ਕਰ ਜੂਗੀ?
15 ਕਰ ਜੂਗੀ।
15। ਲਓ ਭਾਈ ਸੱਜਣੋ, 11 ਕੁ ਕਿਲੋ ਦੁੱਧ ਦੱਸ ਰਿਹਾ ਬੌਲਾ ਜਿਹੜਾ, ਤੇ 15 ਕੁ ਕਿਲੋ ਜਿਹੜਾ ਦੁੱਧ ਚਵਾ ਜੂਗੀ। ਤੇ ਕ੍ਰਾਸ ਬੰਦ ਦੇ ਵਿੱਚ ਵਹਿੜ ਆ, ਦੂਜਾ ਸੂਆ, ਮਗਰ ਮੇਲ ਕਾਫ ਆ ਗਿਆ। ਠੀਕ ਹੈ ਜੀ। ਵਹਿੜ ਸੋਹਣੀ ਆ, ਬੰਤਰ ਬੁੰਤਰ ਵੀ ਬਹਾਨੇ ਦੀ ਦੇਖ ਸਕਦੇ ਜੀ। ਲਓ ਜੀ, ਸਾਹੀਵਾਲ ਦੇ ਵਿੱਚ ਅੰਗ ਕ੍ਰਾਸ ਆ ਗਿਆ। ਕਿੰਨੇ ਦੀ ਭਾਈ ਦੇ ਦਾਂਗੇ?
ਮੁੱਲ ਤਾਂ ਆਪਾਂ ਕਰਦੇ ਹਾਂ 50, 45 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਨਾ।
ਲਓ ਜੀ, ਦੂਜੇ ਨੰਬਰ ਤੇ ਆ ਗਈ ਆ ਡੱਬੀ।
ਹਾਂਜੀ।
ਇਹਦਾ ਕਿੰਨਾ ਰੈਡੀ ਦੁੱਧ?
ਇਹਦਾ 13 ਲੀਟਰ।
ਥਣ ਬਹੁਤ ਸੋਹਣਾ ਲੱਗਾ ਨਾ।
ਹਾਂਜੀ।
ਠੀਕ ਹੈ। ਕਿੱਦਣ ਦੀ ਸੂਈ ਆ?
ਇਹਨੂੰ ਹੋ ਗਿਆ ਹਫ਼ਤਾ ਕੁ।
ਹਫ਼ਤਾ ਕੁ। ਸਿੰਗ ਆ ਨਾ?
ਹਾਂਜੀ।
ਲਓ ਜੀ, ਖੋਲੋ। ਥਣ ਥੁਣ ਤੇ ਬੜਾ ਇਹ ਲੱਗਾ ਨਾ।
ਬਹੁਤ ਵਧੀਆ, ਇੱਕ ਨੰਬਰ ਦੀ ਚਵਾਈ ਹੈ।
ਠੀਕ ਆ। ਲਓ ਭਾਈ ਸੱਜਣੋ, HF ਦੇ ਵਿੱਚ ਨਾਲ ਤੇ ਜਰਸੀ ਦਾ ਕ੍ਰੋਸ ਅੰਗ ਆਉਂਦਾ, ਠੀਕ ਆ। ਬੰਬ ਪੀਸ ਆ, ਸਿੰਗ ਹੈਗੇ, ਠੀਕ ਆ। ਬਾਕੀ ਲਹੂ ਪਿੱਤ ਚ ਚੰਗੀ ਆ ਵਹਿੜ। ਲਓ ਜੀ, ਲਾਇਓ ਭਾਜੀ। ਬਾਕੀ ਕੱਦ ਵੱਡਾ ਸੱਜਣੋ।
13 ਕਿਲੋ ਹੁਣ ਮੌਕੇ ਦਾ?
ਹਾਂਜੀ, ਮੌਕੇ ਦਾ 13 ਹੈ।
15 ਕਰ ਜੂ?
ਕਰੂਗੀ।
ਹਨਾ, 15 ਬੜੇ ਆਰਾਮ ਨਾਲ ਕਰ ਜੂਗੀ, ਜਿੱਡਾ ਕੱਦ ਬੁੱਤ ਏਡਾ ਵੱਡਾ ਸੋਹਣਾ ਲੱਗਾ ਨੂੰ। ਲਓ ਜੀ ਸੱਜਣੋ, ਕੱਦ ਬੁੱਤ ਵੱਡਾ, ਮਗਰ ਵੱਛਾ।
ਹਾਂਜੀ, ਵੱਛਾ, ਵੱਛਾ ਜੀ।
ਵੱਛਾ ਆ ਗਿਆ ਜੀ ਮਗਰ। HF ਨਸਲ ਦੀ ਵਹਿੜ ਹੈ ਵੀ। ਤੇ ਕਿੰਨੇ ਦੀ ਭਾਜੀ ਇਹ ਦੇ ਦੇਣੀ ਆ?
ਇਹ ਵੀ 45 ਦੀ ਆਣਾ ਹੈ।
ਠੀਕ ਹੈ, 45 ਦੀ।
ਹਾਂਜੀ।
ਤੇ ਹਾਂ ਵੱਛੀ ਆ?
ਹਾਂਜੀ, ਆ ਹਾਂਜੀ, ਇਹ।
ਇਹ ਉੱਚਾ ਬੱਚਾ ਹਨਾ? ਕਿੰਨੇ ਕੁ ਚਿਰ ਦੀ ਹੋਊਗੀ?
ਇਹ 1.5-2 ਮਹੀਨਿਆਂ ਦੀ ਹੈਗੀ ਹੈ।
ਅੱਛਾ ਅੱਛਾ, ਬਣੀ ਵੀ ਆ?
ਹਾਂਜੀ।
ਕਿੰਨੇ ਚਿਰ ਦੀ ਬਣੀ ਆ?
ਇਹ 2.25 ਮਹੀਨੇ ਹੋ ਗਏ।
2.25, ਫਿਰ 5-6 ਮਹੀਨੇ ਹੋ ਗਏ ਹੋਣਗੇ ਸੂਈ ਨੂੰ?
ਹਾਂਜੀ, ਹਾਂਜੀ।
ਸੂਈ ਨੂੰ ਤੇ 4 ਕੁ ਮਹੀਨੇ ਹੋ ਗਏ ਹੋਣਗੇ।
4 ਕੁ ਮਹੀਨੇ।
ਆਹੋ, ਜੇ ਬਣੀ ਆ 2-2.5 ਮਹੀਨਿਆਂ ਦੀ।
ਹਾਂਜੀ, ਹਾਂਜੀ।
ਆ ਖੋਲੋ। ਲਓ ਭਾਈ ਸੱਜਣੋ, 8 ਕਿਲੋ ਦੁੱਧ।
8 ਲੀਟਰ ਤਿਆਰ ਹੈ।
8 ਲੀਟਰ ਦੁੱਧ ਤਿਆਰ ਹੈ, ਸਿੰਗਾਂ ਵਾਲੀ ਆ, HF ਨਸਲ ਦੇ ਵਿੱਚ ਪੈਂਦੀ ਬਰੀਡ ਤੇ ਨਾਲ ਜਰਸੀ ਦਾ ਵੀ ਕ੍ਰੋਸ ਪਨ ਜਿਹਾ ਹੈਗਾ, ਠੀਕ ਹੈ। ਕੱਦ ਬੁੱਤ ਵੱਡਾ ਤੇ ਆ ਮਗਰ ਵੱਛੀ ਜੀ, ਤੇ ਸੂਈ ਨੂੰ 4 ਕੁ ਮਹੀਨੇ ਲਗਭਗ ਹੋ ਗਏ ਦੱਸ ਰਹੇ, ਤੇ 2.5 ਮਹੀਨੇ ਗਾਂ ਬਣੀ ਨੂੰ ਵੀ ਆ, ਕੀ ਕਹਿੰਦੇ ਕਿ ਸੂਣ ਵਾਲੀ ਆ। ਬਾਕੀ ਆਪਣੀ ਕੋਈ ਵੇਖ ਕੇ ਸਮਝ ਕੇ ਖੜੇ। ਲਓ ਜੀ, ਲਓ, ਲਾਇਓ। ਸਿੰਗ ਹੈਗੇ ਜੇ ਨਿੱਕੇ ਨਿੱਕੇ। ਕਿੰਨਵਾਂ ਸੂਆ, ਦੂਜਾ ਹੋਊ ਤੀਜਾ?
ਨਹੀਂ, ਇਹ ਪਹਿਲੇ ਸੂਏ।
ਇਹ ਪਹਿਲਾ ਹੀ ਆ?
ਪਹਿਲਾ ਹੀ।
ਅੱਛਾ, ਪਹਿਲਾ ਸੂਆ ਹੀ ਆ।
ਪਹਿਲੇ ਸੂਏ ਸੂਈ, ਦੂਜੇ ਸੂਗੀ ਜੇ।
ਦੂਜੇ ਗਾਂ ਸੂਣਾ, ਠੀਕ ਹੈ ਜੀ। ਬਾਕੀ ਕੱਦ ਚੰਗਾ ਸੱਜਣੋ। ਲਓ।
ਉਹ ਇੱਧਰ ਕਮਲੀ।
ਇਹ 8 ਕਿਲੋ ਦੁੱਧ ਰੈਡੀ ਆ?
ਹਾਂਜੀ, ਹਾਂਜੀ।
ਤੇ ਕਿੰਨੇ ਦੀ ਦੇ ਦੇਣੀ ਆ ਭਾਜੀ?
ਇਹ ਮੁੱਲ ਕਰ ਦਵਾਂ ਆਪਾਂ, ਤਾਂ ਨਾ 25 ਦੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਈਏ?
ਹੋਰ ਹਜ਼ਾਰ ਛੱਡ ਦਾਂਗੇ।
ਵੇਖ ਲਓ ਤੁਹਾਡੀ ਖੁਸ਼ੀ ਜੀ, ਹਜ਼ਾਰ। 23 ਦੀ ਦੇ ਦਈਏ?
ਹਾਂਜੀ।
23 ਦੀ ਦੇ ਦਈਏ?
ਚਲੋ।
ਚਲੋ ਜਾਣ ਦਿਓ, ਕੋਈ ਨਹੀਂ, ਅਖੀਰਲਾ ਪੀਸ ਆ। ਲਓ ਭਾਈ ਸੱਜਣੋ, ਇਹ 23,000 ਦੀ ਦਿੱਤੀ ਜਾਊਗੀ ਤੇ ਵੱਛੀ ਮਗਰ ਜੇ, ਵੈੜ ਸੋਹਣੀ ਆ ਤੇ ਪਿੰਡ ਖੇਮਕਰਨ ਬਾਰਡਰ ਪਹੁੰਚ ਕੇ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।